ਜੀ ਮਾਤਾ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਪਿੰਡ ਨੇ ਸਾਨੂੰ ਬਹੁਤ ਮਾਣ ਬਖਸ਼ਿਆ ਅਤੇ ਰਹਿੰਦੇ ਕੰਮ ਜਿਹੜੇ ਅਸੀਂ ਕਰਾਂਗੇ। ਅਤੇ ਪਿੰਡ ਸੈਦਪੁਰ ਖੁਰਦ, ਨਿੰਦਰ ਕੌਰ ਮੇਰਾ ਨਾਂ, ਸਰਪੰਚ।
ਜੀ ਆਪਣੇ ਅ, ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਹਾਂਜੀ, ਕਰਾਵਾਂਗੇ ਜੀ। ਸਾਨੂੰ ਜੋ ਡਿਸਪੈਂਸਰੀ ਚਾਹੀਦੀ ਹੈ ਅਤੇ ਬੱਚਿਆਂ ਦੀ ਖੇਡਣ ਦੇ ਮੈਦਾਨ ਚਾਹੀਦਾ ਵਾ ਅਤੇ ਬੈਠਕ ਚਾਹੀਦੀ ਬਜ਼ੁਰਗਾਂ ਵਾਸਤੇ ਅਤੇ ਬਾਕੀ ਹੋਰ ਕੀ ਜੋ ਵੀ ਕੰਮ ਰਹਿ ਗਏ ਆ ਅਸੀਂ ਕੋਸ਼ਿਸ਼ ਕਰਾਂਗੇ ਅਤੇ ਬਣਾ ਕੇ ਦੇਵਾਂਗੇ। ਜੇ ਸਾਨੂੰ ਕੋਈ ਗ੍ਰਾਂਟ ਮਿਲੂਗੀ ਤਾਂ ਅਸੀਂ ਕੰਮ ਕਰਾਂਗੇ।
ਮਨਰੇਗਾ ਦੀ ਗੱਲ ਕਰਾਂ, ਤੁਹਾਡੇ ਪਿੰਡ ਦੇ ਵਿੱਚ ਮਨਰੇਗਾ ਦਾ ਕੰਮ ਚੱਲ ਰਿਹਾ ਤੇ ਜਾਂ ਨਹੀਂ ਚੱਲਦਾ?
ਨਹੀਂ ਚੱਲਣ ਡਿਆ ਕੰਮ, ਨਹੀਂ ਨਰੇਗਾ ਦਾ ਚੱਲਣ ਡਿਆ ਅਤੇ ਬਾਕੀ ਵੈਸੇ ਵੀ ਕੋਈ ਨਹੀਂ ਕਰਨ ਕਰਾਉਣ ਨਹੀਂ ਡੇ ਵੀ ਜਦੋਂ ਸਾਨੂੰ ਕੋਈ ਮਿਲੇਗਾ ਅਸੀਂ ਕੋਸ਼ਿਸ਼ ਕਰਾਂਗੇ ਵੀ ਕੰਮ ਚਲਾਵਾਂਗੇ। ਹਾਂਜੀ, ਪੰਨੂ ਸਾਹਿਬ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਗੱਲ ਕਰਾਂਗੇ ਉਹਨਾਂ ਦੀ।
ਜੀ ਜੀ ਫਿਰ ਮਤਲਬ ਚਾਲੂ ਹੋਵੇਗਾ।
ਹਾਂਜੀ, ਫੇਰ ਚਾਲੂ ਹੋ ਜਾਏਗਾ।
ਅ, ਸਕੂਲ ਜਿਹੜਾ ਤੁਹਾਡਾ ਕਿੰਨਵੀਂ ਤੱਕ ਆ? ਐਜੂਕੇਸ਼ਨ ਪੜ੍ਹਾਈ ਨੂੰ ਲੈ ਕੇ ਬੱਚਿਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਕੂਲ ਸਾਡਾ ਤਾਂ ਬੰਦ ਹੀ ਹੋਇਆ ਵਾ, ਕੁਛ ਨਹੀਂ ਇੱਥੇ ਨਹੀਂ ਚੱਲਦਾ ਸਕੂਲ।
ਅੱਛਾ, ਸਕੂਲ ਹੈ ਹੀ ਨਹੀਂ ਪਿੰਡ 'ਚ?
ਹਾਂਜੀ, ਹੈਗਾ ਉਹ ਉਸ ਤਰ੍ਹਾਂ ਆਸ਼ਾ ਵਰਕਰ ਉੱਥੇ ਬੈਠੀਆਂ ਹੁੰਦੀਆਂ ਵਾ, ਬੱਚੇ ਨਹੀਂ ਹੈਗੇ ਇੱਥੇ।
ਅੱਛਾ, ਤੇ ਕੀ ਤੁਹਾਨੂੰ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਜ਼ਿਆਦਾ ਵਾ ਮਤਲਬ ਲੋਕਾਂ ਦਾ ਤੇ ਸਰਕਾਰੀ ਸਕੂਲਾਂ ਵੱਲ ਘੱਟ ਵਾ?
ਹਾਂਜੀ, ਸਰ ਪ੍ਰਾਈਵੇਟ ਜ਼ਿਆਦਾ ਵਾ ਅਤੇ ਸਰਕਾਰੀ ਵੱਲ ਨਹੀਂ ਵੀ ਇੰਨਾ ਲੋਕ ਕਰਨ ਦੇ।
ਅ, ਮਾਤਾ ਜੀ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ ਵਿੱਚ ਹੁੰਦੀ ਆ ਨਾ, ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਸਮੱਸਿਆ ਰਾਸ਼ਨ ਕਾਰਡ ਜਿਹਨਾਂ ਦੇ ਨਾਂ ਬਣੇ ਹੋਣ, ਕੀ ਲੱਗਦਾ ਤੁਹਾਨੂੰ?
ਹਾਂਜੀ, ਬਣਨ ਵਾਲੇ ਜੇ ਅਤੇ ਬਾਕੀ ਚਲੋ ਕਰਾਂਗੇ ਕੋਸ਼ਿਸ਼, ਉਹਨਾਂ ਦੇ ਵੀ ਬਣਾ ਕੇ ਦੇਵਾਂਗੇ, ਬਣਨ ਵਾਲੇ ਜਿਹਨਾਂ ਦੇ।
ਤੇ, ਇਹ ਸਰਪੰਚ ਸਾਹਿਬ, ਪਿੰਡ ਦੇ ਵਿੱਚ ਅ, ਜਿਹੜੇ ਕੱਚੇ ਕੋਠਿਆਂ ਦੀ ਗ੍ਰਾਂਟ ਅ, ਆ ਰਹੀ ਆ ਹੁਣ, ਕੀ ਤੁਹਾਡੇ ਪਿੰਡ ਦੇ ਵਿੱਚ ਕੁਝ ਕੁਝ ਲੋਕਾਂ ਨੂੰ ਆਈ ਹੈ ਕਿ ਜਾਂ ਨਹੀਂ?
ਨਹੀਂ ਆਈ ਤਾਂ ਨਹੀਂ ਜੇ ਅਜੇ ਤਾਂ ਔਨਲਾਈਨ ਕੀਤੇ ਆ ਉਹਨਾਂ ਦੇ। ਹਾਂਜੀ, ਔਨਲਾਈਨ ਕਰਾਏ ਆ, ਆਈ ਨਹੀਂ ਗਾ।
ਇੱਕ ਫਲੱਸਾਂ ਦੇ ਪੈਸੇ ਵੀ ਪਿੰਡ ਵਿੱਚ ਆਉਂਦੇ ਆ, ਸੱਡਾਂ ਦੇ ਪੈਸੇ ਵੀ ਆਉਂਦੇ ਸੀ, ਕੀ ਤੁਹਾਡੇ ਪਿੰਡ 'ਚ ਕੋਈ ਇਹੋ ਜਿਹੀ ਸਹੂਲਤ ਅਜੇ ਤੱਕ ਪਹੁੰਚੀ?
ਹਾਂਜੀ, ਸ਼ੈੱਡਾਂ ਵਾਲਿਆਂ ਨੂੰ ਤਾਂ ਥੋੜ੍ਹੇ ਥੋੜ੍ਹੇ ਮਿਲੇ ਆ, ਸ਼ੈੱਡ ਬਣੇ ਉਹਨਾਂ ਨੂੰ ਮਿਲੇ ਥੋੜ੍ਹੇ ਥੋੜ੍ਹੇ, ਬਾਕੀ ਨਹੀਂ। ਫਲੱਸ਼ਾਂ ਦਾ ਵੀ ਕੰਮ ਢਿੱਲਾ ਹੀ ਪਿਆ ਵਾ, ਨਹੀਂ ਬਣ ਰਹੀਆਂ, ਬਣਾਉਣ ਡਏ ਉਹ।
ਸੋ ਅ, ਕੀ ਮੈਸੇਜ ਕੀ ਦੇਣਾ ਚਾਹੋਗੇ? ਪਿੰਡ ਵਾਲਿਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਤੁਹਾਡੀ ਇਮਾਨਦਾਰੀ ਵੇਖਦੇ ਹਾਂ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਹਾਂਜੀ, ਪਿੰਡ ਵਾਲਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਸਰਪੰਚ ਸਾਹਿਬ ਬਣਾਇਆ ਅਤੇ ਬਾਕੀ ਚਲੋ ਅਸੀਂ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਵੀ ਸਾਨੂੰ ਗਰਾਂਟ ਦੇ ਹਿਸਾਬ ਨਾਲ ਅਸੀਂ ਉਹਨਾਂ ਦੇ ਕੰਮ ਕਰਾਂਗੇ, ਜਿਹੜੇ ਕੰਮ ਅਧੂਰੇ ਰਹਿ ਗਏ ਆ ਉਹ ਅਸੀਂ ਕਰਾਵਾਂਗੇ।
ਜੀ ਭੈਣ ਜੀ, ਅ, ਪਿੰਡ ਵਾਲੇ ਲੋਕਾਂ ਨੇ ਤੁਹਾਡੀ ਸੱਸ ਮਾਂ ਨੂੰ ਸਰਪੰਚ ਚੁਣਿਆ ਸਰਬਸੰਮਤੀ ਨਾਲ, ਸੋ ਤੁਸੀਂ ਵੀ ਪੜ੍ਹੇ ਲਿਖੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਜੀਤ ਕੌਰ ਆ ਔਰ ਸਾਡੀ ਸੱਸ ਬਣੇ ਆ, ਸਰਪੰਚ ਬਣੇ, ਪਹਿਲੀ ਵਾਰੀ ਸਾਨੂੰ ਸਰਪੰਚੀ ਮਿਲੀ ਆ। ਹਾਂਜੀ, ਅਤੇ ਹੋਰ ਜਿਹੜੀਆਂ ਵੀ ਰਹਿੰਦੇ ਕੰਮ ਸਵਾਰਨਗੇ, ਫਿਰ ਜੋ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਅਤੇ ਉਹਨਾਂ ਨੂੰ ਪੂਰੀਆਂ ਕਰਨਗੇ, ਅਧੂਰੇ ਕੰਮਾਂ ਨੂੰ ਪੂਰੀਆਂ ਕਰਨਗੇ। ਹਾਂਜੀ।
ਕਿਹੜੇ ਕਿਹੜੇ ਕੰਮ ਜਿਹੜੇ ਹੋਣ ਵਾਲੇ ਆ ਤੁਹਾਡੇ ਸਾਹਮਣੇ ਪਿੰਡ 'ਚ?
ਹਾਂਜੀ, ਕੰਮ ਤਾਂ ਬਹੁਤ ਕਾਫੀ ਹੋਣ ਵਾਲੇ ਜੇ। ਪਿੰਡ 'ਚ ਸਕੂਲ ਵੀ, ਪ੍ਰਾਇਮਰੀ ਸਕੂਲ ਨਹੀਂ ਜੇ ਹੈਗਾ, ਬੰਦ ਕਰਵਾਇਆ ਗਿਆ ਜੇ। ਔਰ ਜੋ ਛੋਟੀਆਂ ਬੱਚੇ ਜਿਹੜੇ ਵੀ ਮਤਲਬ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਨੇ, ਇਹ ਫਾਲਤੂ ਖਰਚੇ ਹੀ ਆ। ਸਰਕਾਰੀ ਸਕੂਲ 'ਚ ਤਾਂ ਬਹੁਤ ਸਹੂਲਤ ਵੀ ਆ ਅਤੇ ਪੜ੍ਹਾਈ ਵੀ ਬਹੁਤ ਵਧੀਆ ਚੱਲਣ ਡਈ ਆ। ਸਾਨੂੰ ਤਾਂ ਮਜਬੂਰੀ ਨੂੰ ਹੁਣ ਪੜ੍ਹਾਉਣੇ ਪੈਣ ਡੇ ਜੇ ਪ੍ਰਾਈਵੇਟ, ਫਿਰ ਜਾਣ ਦੀ ਵੀ ਤੰਗੀ ਛੋਟੇ ਬੱਚਿਆਂ ਵਾਸਤੇ। ਅਤੇ ਸਕੂਲ ਬਣਵਾਇਆ ਜਾਵੇ ਇੱਕ, ਅਤੇ ਗਰਾਊਂਡ ਬਣਾਏ ਜਾਵੇ ਬੱਚਿਆਂ ਦੇ ਖੇਡਣ ਵਾਸਤੇ, ਅਤੇ ਬਜ਼ੁਰਗਾਂ ਵਾਸਤੇ ਪਲਾ ਪਾਰਕ ਬਣਾਈ ਜਾਵੇ। ਔਰ ਬਾਕੀ ਮੰਮੀ ਜੋ ਸਾਸੂ ਮਾਂ ਸਾਡੇ ਕਰਨਗੇ, ਜੋ ਰਹਿੰਦੇ ਅਧੂਰੇ ਕੰਮ ਕਰਵਾਏ ਜਾਣਗੇ। ਹਾਂਜੀ।